ਹੈਲੋ, ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। Mandeep Bhangu vlogs channel ਤੇ ਆਪ ਜੀ ਦਾ ਸਾਰਿਆਂ ਦਾ ਸਵਾਗਤ ਹੈ ਜੀ। ਤੇ ਆਪਾਂ 2-3 ਦਿਨਾਂ ਬਾਅਦ ਅੱਜ ਵਲੌਗ ਪਾ ਰਹੇ ਹਾਂ, ਕਿਉਂਕਿ 2-3 ਦਿਨ ਹੋ ਗਏ ਸੀ ਮੈਂ ਕਾਫੀ ਜ਼ਿਆਦਾ ਬਿਮਾਰ, ਤਾਂ ਕਰਕੇ ਆਪਾਂ ਤੋਂ ਕੋਈ ਵੀਡੀਓ ਵਲੌਗ ਜਿਹੜਾ ਨਹੀਂ ਬਣਿਆ ਸੀਗਾ, ਹਨਾ। ਥੋੜ੍ਹਾ ਅੱਜ ਸਰੀਰ ਸਹੀ ਸੀਗਾ ਤੇ ਮੈਂ ਕਿਹਾ ਚਲੋ ਅੱਜ ਆਪਾਂ ਵੀਡੀਓ ਵਲੌਗ ਜਿਹੜਾ ਬਣਾ ਲੈਂਦੇ ਹਾਂ, ਹਨਾ। ਕਿਉਂਕਿ YouTube ਤਾਂ ਇਹ ਚਾਹੁੰਦਾ ਵੀ ਰੋਜ਼, ਹਰ ਰੋਜ਼ ਵੀਡੀਓ ਵਲੌਗ ਪੈਣਾ ਚਾਹੀਦਾ, ਬਟ ਮੈਂ ਬਿਮਾਰ ਹੋਣ ਕਰਕੇ ਮੇਰੇ ਤੋਂ 2 ਦਿਨ ਵੀਡੀਓ ਵਲੌਗ ਨਹੀਂ ਪਿਆ ਜੀ। ਤੇ ਚਲੋ ਹੁਣ ਆਪਾਂ ਕਰਦੇ ਹਾਂ ਅੱਜ ਦੀ ਵੀਡੀਓ ਸ਼ੁਰੂ। ਸਾਰਿਆਂ ਤੋਂ ਪਹਿਲਾਂ ਹੀ ਸਾਰੇ ਭੈਣ ਭਾਈਆਂ ਨੂੰ ਸਤਿ ਸ਼੍ਰੀ ਅਕਾਲ ਜੀ, ਤੇ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ, ਠੀਕ ਠਾਕ ਹੋਵੋਗੇ। ਉਰੇ ਆਪਾਂ ਬਣਾ ਰਹੇ ਸੀ ਜੀ ਸ਼ਾਮ ਦੀ ਆਥਣ ਦੀ ਰੋਟੀ, ਹਨਾ। ਤੇ ਰੋਟੀ ਦੇ ਵਿੱਚ ਆਪਾਂ ਨੂੰ ਅੱਜ ਆਰਡਰ ਲੱਗਿਆ ਸੀਗਾ ਮਿੱਠੇ ਦਾ। ਕਹਿੰਦੇ ਨਾਲ ਵੀ ਮਿੱਠਾ ਖਾਣਾ, ਹਰਮਨ ਵੀ ਕਹਿੰਦਾ ਤੇ ਹਰਮਨ ਦੇ ਡੈਡੀ ਵੀ ਕਹਿੰਦੇ ਮਿੱਠਾ ਖਾਣਾ। ਤੇ ਉਹ ਪਤਾ ਕੀ ਕਹਿੰਦੇ ਸੀ, ਕਹਿੰਦੇ ਵੀ ਚਲੋ 2-3 ਦਿਨਾਂ ਬਾਅਦ ਤੁਸੀਂ ਠੀਕ ਹੋਏ ਹੋ, ਅੱਜ ਮਿੱਠਾ ਹੋ ਜੇ। ਮੈਂ ਕਿਹਾ ਅੱਛਾ ਅੱਛਾ। ਨਹੀਂ, ਬਾਕੀ ਸਾਡੇ ਘਰਦਿਆਂ ਨੂੰ ਮਿੱਠੇ ਦਾ ਰਹਿੰਦਾ ਵੀ ਜ਼ਿਆਦਾ, ਹਨਾ, ਕਦੇ ਚੂਰੀ ਹੋ ਗਈ, ਕਦੇ ਪ੍ਰਸਾਦ ਹੋ ਗਿਆ। ਤੇ ਅੱਜ ਮਿੱਠੇ ਦੇ ਵਿੱਚ ਕਹਿੰਦੇ ਕੁਛ ਨਵਾਂ ਜਿਹਾ ਬਣਾਓ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਮੈਂ ਨਿਊ ਜਿਹੀ ਚੀਜ਼ ਬਣਾ ਦਿੰਦੀ ਹਾਂ, ਹਨਾ। ਤੇ ਅੱਜ ਮਿੱਠੇ ਦੇ ਵਿੱਚ ਆਪਾਂ ਅੱਗੇ ਅੱਗੇ ਤੁਸੀਂ ਵੀਡੀਓ ਵਲੌਗ ਆ ਜਿਹੜਾ ਦੇਖਦੇ ਜਾਇਓ ਜੀ, ਐਂਡ ਦੇ ਵਿੱਚ ਦਿਖਾਵਾਂਗੇ ਆਪਾਂ ਮਿੱਠੇ ਦੇ ਵਿੱਚ ਕੀ ਬਣਾਇਆ ਸੀਗਾ, ਹਨਾ। ਤੇ ਜੀ ਉਰੇ ਦਾਲ ਬਣਾਈ ਸੀਗੀ ਅੱਜ ਆਪਾਂ ਨੇ ਮੂੰਗੀ ਮਸਰੀ ਦੀ, ਹਨਾ, ਕਿਉਂਕਿ ਇੱਕ ਸਰੀਰ 2-3 ਦਿਨ ਜਦੋਂ ਇੰਨਾ ਬਿਮਾਰ ਹੋਈ ਸੀ ਨਾ, ਤੇ ਰੋਟੀ ਦੀ ਭੁੱਖ ਵੀ ਨਹੀਂ ਲੱਗਦੀ ਸੀ। ਇੱਕ ਤੇਜ਼ਾਬ ਸੀ, ਤੇਜ਼ਾਬ ਜ਼ਿਆਦਾ ਵਧਣ ਕਰਕੇ ਨਾ ਜਮੀ ਨਹੀਂ ਰੋਟੀ ਦੀ ਭੁੱਖ ਲੱਗਦੀ ਸੀ, ਨਾ ਹੀ ਕੁਛ ਵਧੀਆ ਲੱਗਦਾ ਸੀ। ਅੱਜ ਮੈਨੂੰ ਇਹ ਸੀਗਾ, ਮੈਂ ਕਿਹਾ ਮੂੰਗੀ ਮਸਰੀ ਥੋੜ੍ਹੀ ਦਾਲ ਹਲਕੀ ਜਿਹੀ ਹੋਊਗੀ, ਮੈਂ ਕਿਹਾ ਉਹ ਬਣਾ ਕੇ ਖਾਂਦੇ ਹਾਂ, ਹਨਾ। ਤੇ ਹਰਮਨ ਹੋਣੀ ਕਹਿੰਦੇ ਵੀ ਅਸੀਂ ਵੀ ਚਲੋ ਉਹੀ ਕੋਈ ਗੱਲ ਨਹੀਂ, ਵੀ ਅਸੀਂ ਵੀ ਉਹੀ ਦਾਲ ਖਾ ਲਾਂਗੇ, ਹਨਾ। ਦਾਲ ਬਣਾ ਲਈ ਸੀ ਆਪਾਂ ਨੇ ਮੂੰਗੀ ਮਸਰੀ, ਫਿਰ ਉਹ ਕਹਿੰਦੇ ਨਾਲ ਮਿੱਠਾ ਹੋ ਜੇ ਕੋਈ ਚੀਜ਼, ਹਨਾ। ਤੇ ਆਪਾਂ ਜੀ ਮਿੱਠਾ ਬਣਾਇਆ ਸੀਗਾ ਅੱਜ, ਹਨਾ। ਤੇ ਚਲੋ ਉਹ ਮੈਂ ਤੁਹਾਨੂੰ ਦੱਸਿਆ ਵੀ ਐਂਡ ਦੇ ਵਿੱਚ ਪਤਾ ਲੱਗ ਜਾਊਗਾ ਤੁਹਾਨੂੰ। ਪੂਰਾ ਵੀਡੀਓ ਵਲੌਗ ਜ਼ਰੂਰ ਦੇਖਿਓ ਪਲੀਜ਼। ਜੇਕਰ ਚੈਨਲ ਤੇ ਨਿਊ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ ਸਾਰੇ ਜਣੇ, ਠੀਕ ਆ ਜੀ। ਹੁਣ 2 ਦਿਨ ਹੋ ਗਏ ਵਲੌਗ ਨਹੀਂ ਬਣਿਆ ਸੀ, ਤਾਂ ਕਰਕੇ ਨਾ ਥੋੜ੍ਹਾ ਜਿਹਾ ਉਹ ਲੱਗਦਾ, ਬੋਲਣਾ ਵੀ ਭੁੱਲ ਜਾਂਦਾ ਬੰਦਾ, ਹਨਾ। ਜੇ ਰੋਜ਼ ਦੀ ਰੋਜ਼ ਵੀਡੀਓ ਪਾਈ ਜਾਵੇ ਫਿਰ ਉਵੇਂ ਦਾ ਹਿਸਾਬ ਬਣਿਆ ਰਹਿੰਦਾ, ਠੀਕ ਹੈ ਜੀ। ਤੇ ਚਲੋ ਆਪਾਂ ਇੱਕ ਗੈਸ ਤੇ ਧਰ ਲਿਆ ਸੀਗਾ ਤੜਕਾ, ਦਾਲ ਨੂੰ ਲਾਉਣ ਲਈ ਤੜਕਾ, ਤੇ ਦੂਜੇ ਪਾਸੇ ਆਪਾਂ ਜੋ ਕੁਛ ਮਿੱਠਾ ਬਣਾਉਣਾ ਸੀ ਉਹ ਰੱਖ ਲਿਆ ਸੀਗਾ, ਠੀਕ ਆ ਜੀ। ਤੇ ਟਾਈਮ ਉਰੇ ਹੋ ਚੁੱਕਿਆ ਸੀਗਾ 6:30, 6 ਕੁ ਵੱਜ ਚੁੱਕੇ ਸੀਗੇ, ਹਨਾ। ਤੇ 6:30 ਵਜੇ, 7 ਕੁ ਵੱਜਦੇ ਨੂੰ ਮੈਨੂੰ ਇਹ ਸੀ ਵੀ ਮੈਂ ਜਲਦੀ ਰੋਟੀ ਪਾਣੀ ਬਣਾ ਕੇ, ਹਨਾ, ਫ੍ਰੀ ਹੋ ਜਾਂ, ਕਿਉਂਕਿ ਮੈਨੂੰ ਹਜੇ ਵੀ ਸਰੀਰ ਮੈਨੂੰ ਡਾਊਨ ਜਿਹਾ ਲੱਗ ਰਿਹਾ ਸੀ ਥੋੜ੍ਹਾ ਜਿਹਾ। ਮੈਂ ਕਿਹਾ ਚਲੋ ਜਲਦੀ ਇਹ ਰੋਟੀ ਖਾ ਲੈਣਗੇ ਤੇ ਮੈਂ ਰੈਸਟ ਕਰ ਲੂੰਗੀ, ਹਨਾ, ਜਲਦੀ ਜਲਦੀ।
ਤੇ ਚਲੋ ਆਪਾਂ ਨੇ ਦਾਲ ਨੂੰ ਆਟਾ ਵਗੈਰਾ ਮੈਂ ਗੁੰਨ ਕੇ ਰੱਖ ਲਿਆ ਸੀਗਾ ਪਹਿਲਾਂ। ਮੈਂ ਕਿਹਾ ਚਲੋ ਆਟਾ ਮੈਂ ਪਹਿਲਾਂ ਗੁੰਨ ਕੇ ਰੱਖ ਦਿੰਦੀ ਹਾਂ, ਇੰਨੇ ਨੂੰ ਆਟੇ ਦਾ ਵਧੀਆ ਉਹ ਹੋ ਜਾਂਦਾ, ਜਿਹੜੀ ਕਣੀ ਜੀ ਕਹਿ ਦਿੰਦੇ ਨੇ ਵੀ ਕਣੀ ਜੀ ਮਰ ਜਾਂਦੀ ਹੈ। 10 ਕੁ ਮਿੰਟ ਪਹਿਲਾਂ ਹੀ ਮੈਂ ਆਟਾ ਗੁੰਨ ਕੇ ਰੱਖ ਦਿੰਦੀ ਹਾਂ, ਵਧੀਆ ਹੋ ਜਾਂਦਾ। ਫਿਰ ਉਹਦੀ ਰੋਟੀ ਹੈ ਜਿਹੜੀ ਆਟੇ ਦੀ ਬਹੁਤ ਵਧੀਆ ਆਉਂਦੀ ਆ। ਜੇ ਤਾਜ਼ਾ ਜਿਹਾ ਆਟਾ ਗੁੰਨ ਕੇ ਰੱਖੋ ਨਾ ਵੀ ਨਾਲ ਦੀ ਨਾਲ ਰੋਟੀ ਲੱਗ ਜਾਓ ਤਾਜ਼ਾ ਆਟਾ ਗੁੰਨਣ ਸਾਰ, ਉਹਦੀ ਰੋਟੀ ਹੈ ਜਿਹੜੀ ਵਧੀਆ ਨਹੀਂ ਆਉਂਦੀ ਹੈਗੀ। ਤਾਂ ਕਰਕੇ ਜੀ ਰੋਟੀ ਬਣਾਉਣ ਤੋਂ ਪਹਿਲਾਂ ਮੈਂ ਆਟਾ ਜਿਹੜਾ 10 ਮਿੰਟ ਪਹਿਲਾਂ ਗੁੰਨ ਕੇ ਰੱਖ ਦਿੰਦੀ ਹਾਂ। ਤੇ ਮੈਂ ਕੱਟ ਰਹੀ ਸੀਗੀ ਇੱਧਰੋਂ ਤੜਕਾ ਲਾਉਣਾ ਸੀ, ਘਿਓ ਪਾਤਾ ਸੀ ਮੈਂ ਫਰਾਈ ਪੈਨ ਦੇ ਵਿੱਚ। ਜਿਹੜੀਆਂ ਇੱਕ ਹਰੀਆਂ ਮਿਰਚਾਂ ਨੇ ਉਹ ਮੈਂ ਪਲੇਟ ਦੇ ਉੱਪਰ ਕੱਟਦੀ ਹੁੰਦੀ ਹਾਂ, ਨਹੀਂ ਮੈਨੂੰ ਨਾ ਹੱਥਾਂ ਨੂੰ ਬਹੁਤ ਉਹ ਲੱਗਦਾ ਹੈਗਾ, ਮਿਰਚਾਂ ਦਾ ਜਿਹੜਾ ਉਹ ਹੁੰਦਾ ਨਾ, ਮੱਚਣ ਲੱਗ ਜਾਂਦੇ ਨੇ ਹੱਥ, ਤਾਂ ਕਰਕੇ ਹੀ। ਤੇ ਚਲੋ ਜੀ ਆਪਾਂ ਉਹ ਸੈਲਫ ਵੀ ਸਾਫ਼ ਕਰਤੀ ਸੀ ਚੰਗੀ ਤਰ੍ਹਾਂ, ਤੜਕਾ ਮੈਂ ਲਾਤਾ ਸੀਗਾ ਦਾਲ ਨੂੰ। ਇੱਧਰ ਆਪਾਂ ਮਿੱਠਾ ਬਣਾਉਣ ਨੂੰ ਲਈ ਰੱਖਤਾ ਸੀਗਾ ਦੂਜੇ ਗੈਸ 'ਤੇ, ਠੀਕ ਹੈ ਜੀ। ਤੇ ਇਹ ਤੋਂ ਬਾਅਦ ਦੇ ਵਿੱਚ ਮੈਨੂੰ ਇਹ ਹੈ ਵੀ ਚਲੋ ਮੈਂ ਤੜਕਾ ਲਾ ਲਾਂ ਇੱਧਰ, ਨਾਲ ਦੋਨੇ ਚੀਜ਼ਾਂ ਮੇਰੀਆਂ ਬਣ ਜਾਣਗੀਆਂ, ਮਿੱਠਾ ਵੀ ਬਣ ਜੂ ਤੇ ਦਾਲ ਨੂੰ ਤੜਕਾ ਵੀ ਲੱਗ ਜੂਗਾ, ਠੀਕ ਹੈ ਜੀ। ਚਲੋ ਮਿੱਠਾ ਬਣ ਚੁੱਕਿਆ ਸੀ, ਉਹਦੇ ਵਿੱਚ ਆਪਾਂ ਪਾਉਣੀ ਸੀਗੀ ਚੀਨੀ ਮਿੱਠੇ ਅਨੁਸਾਰ, ਤੇ ਆਪਾਂ ਚੀਨੀ ਪਾ ਦਿੱਤੀ ਸੀ। ਹੁਣ ਮੈਂ ਕਿਹਾ ਚਲੋ ਥੋੜ੍ਹੇ ਟਾਈਮ ਤੱਕ ਗੈਸ ਆ ਜਿਹੜਾ ਆਪਾਂ ਬੰਦ ਕਰ ਦਾਂਗੇ, ਕਿਉਂਕਿ ਮਿੱਠਾ ਬਣ ਚੁੱਕਿਆ ਸੀਗਾ ਆਪਣਾ ਤੇ ਉੱਧਰ ਤੜਕਾ ਵੀ ਬਣਨ ਵਾਲਾ ਤਿਆਰ ਸੀਗਾ। ਜਿਹੜੀ ਚੀਜ਼ ਆਪਾਂ ਮਿੱਠੇ ਦੇ ਵਿੱਚ ਬਣਾਈ ਸੀ ਉਹਦੇ ਵਿੱਚ ਮੈਨੂੰ ਇਹ ਰਹਿੰਦਾ ਵੀ ਚਾਹੇ ਮੈਂ ਖੀਰ ਬਣਾਵਾਂ ਹੈ ਨਾ, ਕੋਈ ਵੀ ਚੀਜ਼ ਬਣਾਵਾਂ ਮਿੱਠੇ ਦੇ ਵਿੱਚ, ਫਿਰ ਮੈਂ ਤਾਜ਼ੀ ਮਲਾਈ ਹੁੰਦੀ ਆ ਹੈ ਨਾ, ਉਹਦੇ ਵਿੱਚ ਫਿਰ ਮੈਂ ਤਾਜ਼ੀ ਮਲਾਈ ਪਾ ਦਿੰਦੀ ਹਾਂ, ਬਹੁਤ ਚੀਜ਼ ਟੇਸਟੀ ਬਣ ਜਾਂਦੀ ਆ। ਜਿਵੇਂ ਫੇਵੀਆਂ ਹੋ ਗਈਆਂ, ਕੋਈ ਖੀਰ ਵਗੈਰਾ ਹੋ ਗਈ ਹੈ ਨਾ, ਬਹੁਤ ਟੇਸਟੀ ਚੀਜ਼ ਬਣ ਜਾਂਦੀ ਹੈ। ਕਈ ਵਾਰ ਮੈਂ ਸਬਜ਼ੀਆਂ ਦੇ ਵਿੱਚ ਵੀ, ਜਿਵੇਂ ਕੱਦੂ ਦੀ ਸਬਜ਼ੀ ਹੋ ਗਈ ਜਾਂ ਕੋਈ ਹੋਰ ਸਬਜ਼ੀ, ਉਹਦੇ ਵਿੱਚ ਵੀ ਮਲਾਈ ਪਾ ਦਿੰਦੀ ਹਾਂ, ਬਹੁਤ ਸਬਜ਼ੀ ਟੇਸਟੀ ਬਣਦੀ ਹੈ ਇਹ ਤਰੀਕੇ ਨਾਲ, ਤਾਜ਼ੀ ਮਲਾਈ ਹੋਵੇ ਹੈ ਨਾ। ਜੇ ਗਰਮੀ ਦੇ ਵਿੱਚ ਆਪਾਂ ਨੂੰ ਪਤਾ ਵੀ ਤਾਜ਼ੀ ਮਲਾਈ ਹੀ ਚਾਹੀਦੀ ਹੁੰਦੀ ਹੈ ਗਰਮੀ ਦੇ ਵਿੱਚ ਤਾਂ ਹੈ ਨਾ। ਤੇ ਜੀ ਚਲੋ ਆਪਣਾ ਇੱਧਰ ਜਿਹੜਾ ਤੜਕਾ ਉਹ ਵੀ ਭੁੱਜਣ ਵਾਲਾ ਹੋਇਆ ਪਿਆ ਸੀ, ਬਣਨ ਵਾਲਾ ਹੋਇਆ ਪਿਆ ਸੀ ਤਿਆਰ ਤੜਕਾ ਜਿਹੜਾ ਹੈ ਨਾ। ਫਿਰ ਮਲਾਈ ਦੀ ਜਿਹੜੀ ਗੜਪੀ ਸੀ ਉਹ ਆਪਾਂ ਰੱਖ ਦਿੱਤੀ ਹੈ ਜੀ ਫਰਿੱਜ ਦੇ ਵਿੱਚ। ਥੋੜ੍ਹਾ ਜਿਹਾ ਦਿਨ ਵਾਲਾ ਠੰਡਾ ਦੁੱਧ ਪਿਆ ਸੀਗਾ, ਮੈਨੂੰ ਇਹ ਸੀ, ਮੈਂ ਕਿਹਾ ਚਲੋ ਉਹ ਦੁੱਧ ਵੀ ਮੈਂ ਨਾ ਆਹ ਜਿਹੜੀ ਚੀਜ਼ ਮਿੱਠਾ ਬਣਾਉਂਦੀ ਸੀਗੀ ਨਾ ਵੀ ਇਹਦੇ ਵਿੱਚ ਹੀ ਪਾ ਦੂੰਗੀ ਹੈ ਨਾ। ਚਲੋ ਇਹ ਆਪਣਾ ਜਿਹੜਾ ਤੜਕਾ ਹੈਗਾ ਹੈ ਨਾ ਉਹ ਬਣ ਗਿਆ ਸੀਗਾ, ਉਹਦੇ ਵਿੱਚ ਆਪਾਂ ਪਾਉਂਦੇ ਹਾਂ ਹੁਣ ਦਾਲ ਜੀ। ਮੈਨੂੰ ਇਹ ਵੀ ਫਰਾਈ ਪੈਨ ਦੇ ਵਿੱਚ ਹੀ ਪਾ ਦਿੰਦੀ ਹਾਂ ਦਾਲ। ਦਾਲ ਮੈਂ ਦੋ ਕੁ ਡੰਗ ਦੀ ਬਣਾ ਲੈਂਦੀ ਹਾਂ, ਜਿਵੇਂ ਸਵੇਰੇ ਆਥਣ ਸ਼ਾਮ ਨੂੰ ਬਣਾਈ ਤਾਂ ਸਵੇਰੇ ਵੀ ਚੱਲ ਜਾਂਦੀ ਆ, ਜੇ ਸਵੇਰੇ ਬਣਾਉਣੀ ਆ ਤਾਂ ਸ਼ਾਮ ਨੂੰ ਚੱਲ ਜਾਂਦੀ ਹੈ, ਦੋ ਟਾਈਮ ਤਾਂ ਚੱਲ ਜਾਂਦੀ ਹੈ ਦੇਖੋ ਦਾਲ ਹੈ ਨਾ।
ਜਿਹੜੀ ਥੋੜ੍ਹੀ ਜਿਹੀ ਮੈਨੂੰ ਦਾਲ ਇਹ ਲੱਗਦਾ ਸੀ ਵੀ ਨੀਚੇ ਲੱਗ ਗਈ ਹੈ ਨਾ, ਕਿਉਂਕਿ ਮੂੰਗੀ ਮਸਰੀ ਦੀ ਦਾਲ ਆ ਜਿਹੜੀ, ਉਹ ਤਾਂ 10 ਕੁ ਮਿੰਟ ਪਹਿਲਾਂ ਮੈਂ ਭਿਉਂ ਕੇ ਰੱਖ ਦਿੰਦੀ ਹਾਂ, 5-10 ਮਿੰਟਾਂ 'ਚ ਹੀ ਬਣ ਜਾਂਦੀ ਹੈ, ਕਿਉਂਕਿ ਸਾਰਿਆਂ ਤੋਂ ਛੇਤੀ ਬਣਨ ਵਾਲੀ ਦਾਲ ਇਹੀ ਹੈਗੀ ਮੂੰਗੀ ਮਸਰੀ, ਹੈ ਨਾ। ਅਤੇ ਚਲੋ ਦਾਲ ਨੂੰ ਆਪਾਂ ਤੜਕਾ ਜਿਹੜਾ ਲਾ ਦਿੱਤਾ ਸੀ, ਥੋੜ੍ਹਾ ਜਿਹਾ ਪਾਣੀ ਪਾਉਣ ਵਾਲਾ ਸੀਗਾ ਦਾਲ ਦੇ ਵਿੱਚ। ਮੈਨੂੰ ਇਹ ਲੱਗਦਾ ਸੀ ਵੀ ਚਲੋ ਕਿਤੇ ਦਾਲ ਹੈ ਨਾ ਗਾੜ੍ਹੀ ਜਿਹੀ ਨਾ ਹੋਵੇ, ਅਤੇ ਦਾਲ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਦਿੱਤਾ ਸੀਗਾ। ਵਧੀਆ ਹੋ ਗਈ ਸੀਗੀ ਦਾਲ ਸਬਜ਼ੀ ਜੋ ਵੀ ਆਪਾਂ ਬਣਾਈ ਸੀਗੀ ਦਾਲ, ਹੈ ਨਾ, ਮੂੰਗੀ ਮਸਰੀ ਦਾਲ ਘਰ ਦੇ ਬੜਾ ਖੁਸ਼ ਹੋ ਕੇ ਖਾਂਦੇ ਨੇ। ਅਤੇ ਚਲੋ ਜੀ, ਆਪਣਾ ਦਾਲ ਨੂੰ ਤੜਕਾ ਵੀ ਲੱਗ ਚੁੱਕਿਆ ਸੀਗਾ ਅਤੇ ਇੱਧਰ ਜਿਹੜਾ ਮਿੱਠਾ ਸੀਗਾ ਆਪਣਾ ਉਹ ਵੀ ਬਣ ਚੁੱਕਿਆ ਸੀ। ਦੋਨੇ ਚੀਜ਼ਾਂ ਇਹ ਤਾਂ ਹੋ ਗਈਆਂ ਸੀ ਜੀ ਆਪਣੀ ਰੈਡੀ ਚੰਗੀ ਤਰ੍ਹਾਂ, ਹੈ ਨਾ। ਅਤੇ ਹੁਣ ਆਪਾਂ ਰੋਟੀ ਵਗੈਰਾ ਬਣਾਉਣੀ ਸੀ। ਮੈਂ ਕਿਹਾ ਚਲੋ ਹੁਣ ਬਣਾਉਂਦੇ ਹਾਂ ਆਪਾਂ ਰੋਟੀ। ਦਾਲ ਦੇ ਵਿੱਚ ਮੈਂ ਕਿਹਾ ਚਲੋ ਥੋੜ੍ਹਾ ਜਿਹਾ ਪਹਿਲਾਂ ਆਪਾਂ ਨੂਣ ਮਿਰਚ ਦੇਖ ਲਈਏ ਵੀ ਕਿਵੇਂ ਆ, ਹੈ ਨਾ, ਕਿਉਂਕਿ ਸਾਡੇ ਹੀ ਨੂਣ ਮਿਰਚ ਥੋੜ੍ਹਾ ਜਿਹਾ ਤੇਜ਼ ਹੀ ਖਾਂਦੇ ਨੇ। ਅਜੇ ਮੈਂ ਘੱਟ ਖਾ ਕੇ ਖੁਸ਼ ਹਾਂ, ਘਰ ਦੇ ਤਾਂ ਕਹਿਣਗੇ ਨਹੀਂ ਹੋਰ ਹੈ ਨਾ ਤੇਜ਼ ਹੋਵੇ, ਅਤੇ ਇਹ ਤੇਜ਼ ਖਾ ਕੇ ਖੁਸ਼ ਨੇ। ਚਲੋ ਜੀ, ਆਪਾਂ ਨੇ ਚੀਜ਼ਾਂ ਬਣਾ ਕੇ ਇੱਕ ਪਾਸੇ ਰੱਖਤੀਆਂ ਸੀਗੀਆਂ। ਉਹ ਤੋਂ ਬਾਅਦ ਦੇ ਵਿੱਚ ਬਣਾਉਂਦੇ ਹਾਂ ਜੀ ਆਪਾਂ। ਜਿਹੜਾ ਫਰਾਈ ਪੈਨ ਸੀਗਾ ਦਾਲ ਵਾਲਾ, ਮੈਂ ਕਿਹਾ ਡਿਮ ਕਰਕੇ ਨਾ ਗੈਸ 'ਚ ਇੱਧਰ ਰੱਖ ਦਿੰਦੀ ਹਾਂ, ਅਤੇ ਉੱਧਰ ਆਪਾਂ ਬਣਾ ਲਈ ਸੀਗੀ ਜੀ ਰੋਟੀ। ਠੀਕ ਹੈ ਜੀ, ਰੋਟੀ ਆਪਾਂ ਰੈਡੀ ਕਰ ਲਈ ਸੀਗੀ। ਚਲੋ ਹੁਣ ਆਪਾਂ ਪਲੇਟ ਦੇ ਵਿੱਚ, ਥਾਲੀ ਦੇ ਵਿੱਚ ਰੋਟੀ ਪਾਉਂਦੇ ਹਾਂ ਅਤੇ ਰੋਟੀ ਪਾ ਕੇ ਦਿੰਦੇ ਹਾਂ ਘਰਦਿਆਂ ਨੂੰ। ਨਾਲ ਹੀ ਹਰਮਨ ਕਹਿੰਦਾ, ਮੰਮੀ ਤੁਸੀਂ ਆਪਦੀ ਹੈ ਨਾ ਨਾਲ ਹੀ ਲਿਆਇਓ, ਅਤੇ ਮੈਂ ਤਿੰਨਾਂ ਦੀ ਸਾਡੀ ਰੋਟੀ ਬਣਾ ਲਈ ਸੀਗੀ ਜੀ ਅਤੇ ਪਾ ਲਈ ਸੀਗੀ ਦਾਲ। ਅਤੇ ਮਿੱਠੇ ਦੇ ਵਿੱਚ ਆਪਾਂ ਜੀ ਬਣਾਈਆਂ ਸੀਗੀਆਂ ਸੇਮੀਆਂ, ਫੇਮੀਆਂ, ਸੇਮੀਆਂ ਤਾਂ ਹਜੇ ਵੱਟਣੀਆਂ ਨੇ ਅਸੀਂ, ਫੇਮੀਆਂ ਬਣਾਈਆਂ ਸੀਗੀਆਂ ਮਿੱਠੇ ਦੇ ਵਿੱਚ। ਅਤੇ ਬਣਾਈਆਂ ਮਤਲਬ ਥੋੜ੍ਹੀਆਂ ਥੋੜ੍ਹੀਆਂ ਸੀਗੀਆਂ, ਕਿਉਂਕਿ ਇੱਕ ਪੈਕਟ ਹੀ ਸੀਗਾ ਫੇਮੀਆਂ ਦਾ। ਅਤੇ ਹਰਮਨ ਕਹਿੰਦਾ ਵੀ ਸੀ, ਮੰਮਾ ਮੈਂ ਹੋਰ ਲਿਆਵਾਂ? ਮੈਂ ਕਿਹਾ ਨਹੀਂ, ਮੈਂ ਫੇਰ ਕਿਸੇ ਦਿਨ ਬਣਾ ਦੂੰਗੀ, ਕੱਲ੍ਹ ਨੂੰ ਬਣਾ ਲਾਂਗੇ, ਹੈ ਨਾ। ਅਤੇ ਮੈਂ ਤਾਂ ਲੈਣੀ ਹੈ ਬਿਲਕੁਲ ਨਹੀਂ, ਮੈਂ ਥੋੜ੍ਹੀ ਜਿਹੀਆਂ ਲੈਣੀ ਆ ਚਮਚਾ ਕੁ, ਕਿਉਂਕਿ ਮਿੱਠਾ ਮੈਨੂੰ ਬਿਲਕੁਲ ਪਸੰਦ ਨਹੀਂ ਜੀ। ਮਿੱਠਾ ਆਪਾਂ ਬਹੁਤ ਜ਼ਿਆਦਾ ਘੱਟ ਕਰ ਦਿੱਤਾ। ਪਹਿਲਾਂ ਮੈਂ ਬਹੁਤ ਮਿੱਠਾ ਖਾਂਦੀ ਹੁੰਦੀ ਸੀ, ਬਟ ਹੁਣ ਨਹੀਂ, ਹੈ ਨਾ, ਹੁਣ ਮੈਂ ਮਿੱਠਾ ਜਿਹੜਾ ਬਹੁਤ ਘੱਟ ਖਾਂਦੀ ਹਾਂ। ਚਾਹ ਵੀ ਤੇਜ਼ਾਬ ਬਣ ਜਾਂਦਾ ਮੇਰੇ ਦਿਮਾਗ ਨੂੰ, ਸਿਰ ਨੂੰ ਚੜ੍ਹ ਜਾਂਦਾ ਤੇਜ਼ਾਬ ਬਣ ਕੇ, ਹੈ ਨਾ। ਹੁਣ ਤਾਂ ਮੈਂ ਚਾਹ ਵੀ 2-3 ਦਿਨ ਹੋ ਗਏ ਬਿਲਕੁਲ ਛੱਡ ਦਿੱਤੀ ਹੈ। ਮੈਂ ਕਿਹਾ ਮੈਂ ਚਾਹ ਹੁਣ ਪੀਣੀ ਨਹੀਂ ਹੈਗੀ, ਵੀ ਫਿਰ ਮੈਨੂੰ ਨਾ ਚੱਕਰ ਆਉਣ ਲੱਗ ਜਾਂਦੇ ਨੇ ਤੇਜ਼ਾਬ ਨਾਲ, ਤਾਂ ਕਰਕੇ ਜੀ। ਅਤੇ ਆਪਾਂ ਚਲੋ ਉਰੇ ਰੋਟੀ ਪਾ ਲਈ ਸੀਗੀ ਪਲੇਟ ਥਾਲੀ ਦੇ ਵਿੱਚ। ਮਿਰਚਾਂ ਆਪਾਂ ਉਹ ਕਰੀਆਂ ਸੀਗੀਆਂ ਤੇਲ ਦੇ ਵਿੱਚ, ਰਿਫਾਇੰਡ ਦੇ ਵਿੱਚ, ਸਰ੍ਹੋਂ, ਸੋਰੀ, ਹਾਂ, ਰਿਫਾਇੰਡ ਦੇ ਵਿੱਚ ਹੀ ਉਹ ਕਰੀਆਂ ਸੀਗੀਆਂ, ਹੈ ਨਾ। ਜਦੋਂ ਤੜਕਾ ਲਾਇਆ ਨਾ, ਉਦੋਂ ਮੈਂ ਮਿਰਚਾਂ ਨੂੰ ਉਹ ਕਰ ਲਿਆ ਸੀਗਾ, ਤਲਿਆ ਸੀਗਾ ਮਿਰਚਾਂ ਨੂੰ। ਮਿਰਚਾਂ ਜ਼ਰੂਰ ਖਾਂਦੇ ਨੇ ਸਾਡੇ ਘਰ ਦੇ ਰੋਟੀ ਨਾਲ, ਹੈ ਨਾ। ਜੇ ਰੋਟੀ ਖਾਂਦੇ ਨੇ ਤਾਂ ਉਹ ਮਿਰਚਾਂ ਹਰਮਨ ਤਾਂ ਮੰਗਦਾ ਹੀ ਮੰਗਦਾ ਵੀ ਮੰਮਾ ਮਿਰਚ ਹੋਣੀ ਚਾਹੀਦੀ ਹੈ ਨਾ। ਚਲੋ ਜੀ, ਆਪਾਂ ਪਾਣੀ ਕੱਢ ਲਿਆ ਸੀ, ਦੇਸੀ ਘਿਓ ਕੱਢ ਲਿਆ ਸੀ ਇੱਧਰੋਂ। ਦੇਸੀ ਘਿਓ ਜੀ ਆਪਾਂ ਘਰੇ ਹੀ ਬਣਾ ਲੈਂਦੇ ਹਾਂ, ਹੈ ਨਾ, ਦੁੱਧ ਤੋਂ ਮਲਾਈ ਲਾ ਕੇ। ਕਈ ਵਾਰ ਐਵੇਂ ਹੁੰਦਾ ਗਾ, ਨਹੀਂ ਹੁੰਦਾ ਹੈ ਨਾ ਘਰੇ, ਤਾਂ ਫਿਰ ਕਈ ਵਾਰ ਦੁਕਾਨ ਤੋਂ ਵੀ ਲਿਆਉਣਾ ਪੈਂਦਾ। ਪਰ ਬਟ ਜਿਵੇਂ ਘਰ ਦਾ ਘਿਓ ਹੁੰਦਾ, ਉਹ ਬਹੁਤ ਜ਼ਿਆਦਾ ਵਧੀਆ ਹੁੰਦਾ, ਜਿਹੜਾ ਘਰ ਦਾ ਘਿਓ ਹੁੰਦਾ ਜੀ, ਹੈ ਨਾ, ਉਹਦੀ ਖੁਸ਼ਬੂ ਵੀ ਬੜੀ ਵਧੀਆ ਹੁੰਦੀ ਹੈ ਘਰ ਦੇ ਘਿਓ ਦੀ। ਅਤੇ ਜੀ ਆਪਾਂ ਜਿਹੜਾ ਦੁੱਧ ਆ ਹੁਣ, ਉਹ ਬਹੁਤ ਵਧੀਆ ਹੁੰਦਾ ਹੈਗਾ ਜਿਹਦੇ ਵੀ ਲਾਇਆ ਹੋਇਆ, ਅਤੇ ਦੁੱਧ ਤੋਂ ਮਲਾਈ ਵਧੀਆ ਆ ਜਾਂਦੀ, ਉਹਦਾ ਘਿਓ ਬਣ ਜਾਂਦਾ।
ਠੀਕ ਆ ਜੀ। ਤੇ ਆਪਾਂ ਚਲੋ ਪਾਣੀ ਵਗੈਰਾ ਵੀ ਕੱਢ ਲਿਆ ਸੀ। ਹਰਮਨ ਕਈ ਵਾਰ ਕੱਚੀ ਲੱਸੀ ਵੀ ਕਹਿ ਦਿੰਦਾ ਵੀ ਮੰਮਾ, ਮੈਂ ਕੱਚੀ ਲੱਸੀ ਪੀਣੀ ਆ। ਤੇ ਆਹ ਦੇਖੋ ਜੀ, ਆਪਾਂ ਬਣਾ ਲਿਆ ਸੀ ਫੇਮੀਆਂ। ਅਸੀਂ ਤਿੰਨਾਂ ਦੀ ਰੋਟੀ ਪਾ ਲਈ ਸੀਗੀ। ਉਹਨਾਂ ਦੀ ਮਿਰਚਾਂ ਨੂੰ ਮੈਂ ਨੂਣ ਲਾਇਆ ਸੀ, ਆਪਦੀ ਮਿਰਚਾਂ ਮੈਂ ਹੀ ਰੱਖਿਆ ਸੀ, ਕਿਉਂਕਿ ਮੈਨੂੰ ਲੂਣ ਨੂਣ ਆ ਜਿਹੜਾ ਨਹੀਂ ਪਸੰਦ ਹੈਗਾ ਬਿਲਕੁਲ ਵੀ, ਹੈ ਨਾ, ਮਿਰਚਾਂ ਨੂੰ ਲਾਉਣਾ। ਫਿਰ ਮੈਂ ਆਪਦੀ ਅਲੱਗ, ਆਪਦੀ ਮੈਂ ਘੱਟ ਵਾਲੀ ਫੇਮੀਆਂ ਪਾ ਲਈਆਂ ਸੀ ਬਿਲਕੁਲ ਹਰਮਨ ਤੇ ਇਹਦੇ ਡੈਡੀ ਨੂੰ, ਹੈ ਨਾ। ਜੇ ਉਹਨਾਂ ਨੂੰ ਮੈਂ ਕਿਹਾ ਜ਼ਰੂਰਤ ਹੋਊਗੀ ਤਾਂ ਮੇਰੇ ਵਾਲੇ ਚੋਂ ਲੈ ਲੈਣਗੇ, ਹੋਰ ਵੀ ਲੈ ਲੈਣਗੇ ਉਹ ਹੋਰ ਫੇਮੀਆਂ। ਤੇ ਆਪਣਾ ਅੱਜ ਦਾ ਇੰਨਾ ਕੁ ਵੀਡੀਓ ਵਲੌਗ ਸੀਗਾ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਤੇ ਆਪਣੇ ਰੋਟੀ ਡੱਬੇ ਦੇ ਵਿੱਚ ਬਣਾ ਕੇ ਰੱਖ ਲਈ ਸੀਗੀ, ਹੈ ਨਾ। ਤੇ ਵੀਡੀਓ ਵਲੌਗ ਨਾਲ ਇੰਜੋਏ ਜ਼ਰੂਰ ਕਰਿਓ ਜੀ। ਠੀਕ ਹੈ ਜੀ, thank you ਜੀ ਸਾਰਿਆਂ ਦਾ ਬਹੁਤ ਜ਼ਿਆਦਾ, ਜਿਹੜੇ ਵੀਡੀਓ ਵਲੌਗ ਨੂੰ ਇੰਨਾ ਜ਼ਿਆਦਾ ਪਿਆਰ ਦਿੰਦੇ ਨੇ ਤੇ ਸਬਸਕ੍ਰਾਈਬ ਭੈਣ ਭਾਈ ਆਪਣੇ ਨਾਲ ਜੁੜ ਰਹੇ ਨੇ। ਓਕੇ ਜੀ, ਬਾਏ।